ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਨਾ ਸੋਹਾਣਾ ਸਾਹਿਬ ਆਏ ਆ, ਮੋਹਾਲੀ ਦੇ ਵਿੱਚ ਜਿਹੜਾ ਬਾਬਾ ਹਨੂੰਮਾਨ ਸਿੰਘ ਜੀ ਦਾ ਗੁਰੂ ਘਰ ਆ, ਤੇ ਉਹਦੇ ਬਾਰੇ ਬਾਬਾ ਜੀ ਤੋਂ ਆਪਾਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅਹ, ਸਾਨੂੰ ਵੀ ਜਿੱਦਾਂ ਕਈ ਗੱਲਾਂ ਇੱਥੇ ਆਣ ਕੇ ਪਤਾ ਲੱਗੀਆਂ ਨਾ, ਨਹੀਂ ਨੌਲੇਜ ਸੀ, ਤੇ ਬਾਬਾ ਜੀ ਦੱਸਣਗੇ। ਬਾਬਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ। ਅੱਛਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਗੁਰੂ ਘਰ ਦਾ ਇਤਿਹਾਸ ਹੈ, ਇੱਥੇ ਬਾਬਾ ਜੀ ਜੰਗਲ ਹੁੰਦਾ ਸੀ।
ਠੀਕ ਹੈ ਜੀ।
ਇੱਥੇ ਜੰਗਲ ਹੁੰਦਾ ਸੀ, ਇੱਥੇ ਨਾ ਅ, ਕੋਈ ਲਿਖਿਆ ਨਹੀਂ ਤਾ। ਕੜਾਹ ਪ੍ਰਸਾਦ ਕੀ ਦੇਖ ਲਿਆ ਮੈਂ ਤੇ ਪਿੰਡ ਤੇ ਬਣਾ ਕੇ ਪਿੰਡ ਤੇ ਬਣਾ ਕੇ ਨਾ ਉਰੇ ਬਾਬਾ ਜੀ ਕੀ ਇਕੱਲੀ ਸਮਾਧ ਤੀ।
ਠੀਕ ਹੈ ਜੀ।
ਉਰੇ ਕੋਈ ਕੁਛ ਨਹੀਂ ਤਾ। ਬਾਬਾ ਹਨੂੰਮਾਨ ਸਿੰਘ ਦੀ ਵੀ ਇਕੱਲੀ ਸਮਾਧ ਤੀ, ਉੱਥੇ ਮੱਥਾ ਟੇਕਿਆ ਤੇ ਸੁੱਖਾਂ ਬਾਰਾਂ ਵੈਂਤੀਆਂ।
ਠੀਕ ਹੈ ਜੀ।
ਤਾਂ ਉਹਦੇ ਬਾਅਦ ਫਿਰ ਇੱਕ ਮੁਸਲਮਾਨਾਂ ਕਾ ਛੋਕਰਾ ਥਾ।
ਠੀਕ ਹੈ ਜੀ।
ਮੁਸਲਮਾਨਾਂ ਕਾ ਛੋਕਰਾ ਥਾ, ਜਦ ਉਹਨੂੰ ਉਹ ਉਰੀ ਰਹਿ ਗਿਆ ਤਾ ਛੋਟਾ ਜਿਹਾ ਹੀ, ਅ, ਬ- ਬਲਵੰਤ ਸਿੰਘ, ਬਲਵੰਤ ਸਿੰਘ ਨਾਂ ਤਾ ਉਹਦੇ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਜਦ ਉਹ ਕ- ਕਿਤੇ ਚੌਂਕ ਕਿਤੇ ਚੌਕੀਦਾਰਾ ਕਰੇ ਕਰੇ, ਕਿਤੇ ਕੁਛ ਕਰੇ ਕਰੇ, ਉਹਨੂੰ ਨਾ ਫੇਰ ਨਾ ਸੁਪਨੇ ਮਾ ਦਰਸ਼ਨ ਹੋ ਗਏ ਬਾਬਾ ਜੀ ਕੇ ਵੀ।
ਬਾਬਾ ਹਨੂੰਮਾਨ ਸਿੰਘ ਜੀ ਦਾ?
ਹਾਂਜੀ ਹਾਂਜੀ, ਵੀ ਉਰੇ ਸੇਵਾ ਲਾ।
ਠੀਕ ਹੈ ਜੀ।
ਫਿਰ ਉਹਨੇ ਉਰੇ ਸੇਵਾ ਲਾਈ, ਫਿਰ ਉਹਨੇ ਉਰੇ ਬਾਅਦ ਕਰਿਆ ਸਾਰਾ ਕੁਛ।
ਅੱਛਾ, ਮੁਸਲਮਾਨਾਂ ਦਾ ਲੜਕਾ ਸੀ ਉਹ।
ਮੁਸਲਮਾਨਾਂ ਦਾ ਲੜਕਾ ਸੀ। ਉਰੇ ਉਰੇ ਤਾਂ ਉਹਨੇ ਸੇਵਾ ਕਰੀ ਹੈ ਗ- ਬਾਬਾ ਜੀ ਨੇ, ਅ, ਕ- ਇਹ ਕਿਆ ਨਾਂ ਤਾ ਉਹਦਾ, ਅ, ਬਲਵੰਤ ਸਿੰਘ।
ਠੀਕ ਹੈ ਜੀ। ਠੀਕ।
ਬਲਵੰਤ ਸਿੰਘ ਨੇ ਬੜੀ ਸੇਵਾ ਕਰੀ। ਉਹਤੇ ਬਾਅਦ ਫਿਰ ਕ- ਕ- ਫਿਰ ਇੱਕ ਹੋਰ ਉਰੇ ਆ ਗਏ ਜਿਨ੍ਹਾਂ ਕੀ ਕਮੇਟੀ ਤੀ, ਕਮੇਟੀ ਤੇ ਉਰੇ ਸ- ਸ- ਉਰੇ ਸੰਤ ਆਏ ਤੇ ਲੰਬੇ ਵਾਲੇ, ਉਹਨਾਂ ਨੇ ਕਿਹਾ ਵੀ ਖਜੂਰਾਂ ਨਹੀਂ ਪੱਟਣੀਆਂ ਭਾਈ।
ਅੱਛਾ ਜੀ।
ਫਿਰ ਉਹਨਾਂ ਨੇ ਆ ਕੇ ਨਾ ਕਿਆ ਕਰਿਆ, ਉਹ ਨਾ ਗੁਰੂ ਘਰ ਕਾ ਪ੍ਰਧਾਨ ਬਣਾ ਦਿੱਤਾ, ਕਾਕਾ ਸਿੰਘ ਨਾਂ ਦਾ ਉਹਦਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਦਿਹਾੜੀ ਪਰ ਲੈ ਕੇ ਨਾ ਬੰਦੇ ਦੋ, ਅ, ਹਾਂ ਦੋ- ਤਿੰਨ ਬੰਦੇ ਤੇ ਉਹ ਕਹਿਣ ਲੱਗੇ ਨਾ ਵੀ ਉਰੇ ਨਾ ਮੈਂ ਕੋਠਾ ਪਾਉਣਾ ਤਾ, ਜਿੱਥੇ ਸਮਾਧ ਸੀ ਬਾਬਾ ਜੀ ਕੀ, ਵੀ ਕੋਠਾ ਪਾਉਣਾ, ਵੀ ਖਜੂਰਾਂ ਪੱਟ।
ਠੀਕ ਹੈ ਜੀ। ਠੀਕ ਹੈ ਜੀ। ਸਮਾਧ ਮਤਲਬ ਉੱਥੇ ਸੰਸਕਾਰ ਹੋਇਆ ਸੀ ਉਹਨਾਂ ਦਾ?
ਹਾਂ, ਉਹ ਸੰਸਕਾਰ ਤਾਂ ਕਰਿਆ ਤਾ ਇੱਥੇ ਜਾਓ ਗਿੱਠਾ ਸਾਹਿਬ ਹੈ, ਅ, ਉਸ ਬਾਬਾ ਜੀ ਕੀ ਸਮਾਧ ਬਣਾਈ ਤੇ ਉਹ ਉੱਥੇ ਉਹ ਸਾਹਮਣੇ ਉਹ ਕਾਮਰਾ ਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤਾਂ ਫਿਰ ਉਹਦੇ ਬਾਅਦ ਜਦ ਉਹ ਕਹਿਣ ਲੱਗੇ ਵੀ ਖਜੂਰਾਂ ਪੱਟਣੀਆਂ, ਜਦ ਨਾ ਕੋ- ਉਹ ਨੌਕਰ ਨੂੰ ਕਹਿਣ ਲੱਗੇ, ਨੌਕਰ ਨੂੰ ਉਹਨੂੰ ਨਾ ਆਪਣੇ ਜਿਹੜਾ ਦਿਹਾੜੀਦਾਰ ਬੰਦਾ ਤਾ, ਉਹ ਕਹਿਣ ਲੱਗਾ ਨਾ ਵੀ ਤੂੰ ਖਜੂਰ ਪੱਟ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕਹਿਣ ਲੱਗਾ, ਜਦ ਨਾ ਉਹਨੇ ਟੱਕ ਮਾਰਿਆ ਨਾ ਖਜੂਰ ਕੇ ਲਾਗ, ਉਹਨੂੰ ਗਲ ਤੇ ਫੜ ਲਿਆ।
ਠੀਕ ਹੈ ਜੀ।
ਗਲ ਤੇ, ਹਾਂ, ਉਹ ਸਿੰਘਾਂ ਨੇ, ਸ਼ਹੀਦਾਂ ਨੇ, ਉਹਨਾਂ ਨੇ ਨਾ ਉਹਨੂੰ ਗਲ ਤੇ ਫੜ ਲਿਆ।
ਸ਼ਹੀਦ ਸਿੰਘਾਂ ਨੇ? ਅੱਛਾ ਜੀ।
ਉਸ ਬਾਅਦ ਬੋਲਿਆ ਨਹੀਂ ਗਿਆ ਹੈ, ਤਾਂ ਉਹਨੂੰ ਪਰਾਂ ਲੈ ਗਿਆ ਉਹ, ਪਰਾਂ ਪਰਾਂ ਲੈ ਗਏ ਵੀ ਕਿਆ ਬਾਤ ਹੋ, ਵੀ ਤਾਂ ਕਾਤੇ ਨਹੀਂ ਬੋਲਦਾ, ਕਿਆ ਹੋਇਆ।
ਠੀਕ ਹੈ ਜੀ।
ਉਸ ਬਾਅਦ ਬੋਲਿਆ ਨਹੀਂ ਗਿਆ। ਉਹ ਕਹਾ ਵੀ ਮੈਂ ਤਾਂ ਕੁਛ ਨਹੀਂ ਕਰਨਾ, ਵੀ ਮੈਨੂੰ ਤਾਂ ਨਾ ਵੀ ਬਾਬਾ ਜੀ ਦੇਖਾਂਗੇ ਚੋਲੇ ਵਾਲੇ, ਵੀ ਮੈਂ ਨਹੀਂ ਉਰੇ ਦਿਹਾੜੀ ਕਰਨੀ ਬਈ।
ਵਾਹਿਗੁਰੂ।
ਉਹ ਕਹਿਣ ਲੱਗਾ, ਕਹਿੰਦਾ ਯਾ ਉਹਦਾ ਸਾਲਾ ਝੂਠ ਬੋਲਦਾ, ਵੀ ਤੂੰ ਜਾ ਮੋਹਨ, ਮੋਹਨ ਉਸਕਾ ਤੇ ਜਿਹੜਾ ਦੂਆ ਤਾ ਉਹ ਮੋਹਨ ਤਾ, ਕਹਾ ਮੋਹਨ ਤੂੰ ਟੱਕ ਮਾਰ।
ਅੱਛਾ ਜੀ। ਠੀਕ ਹੈ ਜੀ।
ਜਦ ਉਹ ਦੋ ਕਰਨ ਲੱਗਾ ਕੜਾ ਕ- ਕ- ਕਹੀ ਉੱਪਰੇ ਰਹਿ ਗਈ ਉਸਕੀ, ਉਕਾ ਵੀ ਗਲ ਘੋਟ ਦਿਆ।
ਅੱਛਾ ਜੀ।
ਤਾਂ ਫਿਰ ਕਾਕਾ ਕਹਿਣ ਲੱਗਾ ਅਹ ਪੱਟਣੀਆਂ ਨਹੀਂ ਤੀਆਂ ਨਾ।
ਮਤਲਬ ਖਜੂਰਾਂ ਪੱਟਣ ਨਹੀਂ ਦਿੱਤੀਆਂ? ਅੱਛਾ ਜੀ।
ਤਾਂ ਫਿਰ ਬਾਬਾ ਜੀ ਕਹਿਣ ਲੱਗੇ ਵੀ ਨਾ ਕਾ ਭਾਈ ਉਰੇ ਛੇੜਨਾ ਨਹੀਂ ਕੁਛ ਵੀ, ਕੋਈ ਕੁਛ ਹੋਵੇ।
ਠੀਕ ਹੈ ਜੀ।
ਤਾਂ ਫਿਰ ਉਹਦੇ ਬਾਅਦ ਜੀ ਤਾਂ ਜਦ ਉਹ ਕ- ਕਹਿਣ ਲੱਗੇ ਵੀ ਨਹੀਂ ਵੀ ਉਰੇ ਉਹ ਨਹੀਂ ਕੰਮ ਚੱਲਣਾ। ਉਹ ਜਿਹੜਾ ਕਾਕਾ ਤੇ ਨਾ ਉਰੇ ਸੇਵਕ ਤਾ, ਉਹ ਪ੍ਰਧਾਨ ਤਾ, ਉਹ ਅੜਬ ਤਾ ਕੁਛ, ਉਹਨੂੰ ਅਕਲ ਨਹੀਂ ਸੀ ਬੋਲਣੇ ਕੀ। ਉਹ ਕਹਿੰਦਾ ਉਰੇ ਕਿਆ ਗਾ ਲਿਆ ਮੈਂ ਪੱਟਾਂ, ਗਲ ਉਸਕਾ ਵੀ ਘੋਟਦਾ।
ਠੀਕ ਹੈ ਜੀ।
ਫਿਰ ਬਾਬਿਆਂ ਨੇ ਜਦ ਬਾਬਿਆਂ ਨੇ ਗਲ ਘੋਟ ਦਿਆ, ਉਹਦਾ ਬੁਰਾ ਹਾਲ ਕਰ ਦਿਆ।
ਵਾਹਿਗੁਰੂ।
ਜਦ ਹੀ ਕਮੇਟੀ ਛੱਡ ਕੇ ਚਲੇ ਗਏ, ਫਿਰ ਕਮੇਟੀ ਆਉਂਦੀਆਂ ਰਹੀਆਂ, ਅਹ ਤਾਂ ਫਿਰ ਕਮੇਟੀਆਂ ਆਉਂਦੀਆਂ ਰਹੀਆਂ। ਜੇ ਕਮੇਟੀ ਆਈ ਫਿਰ ਨਾ ਅਹ ਇੱਕ ਉਰੇ ਖੰਜੂਰ ਟੁੱਟ ਗਈ। ਜਦ ਜੀ ਬਾਬਾ ਜੀ ਖੰਜੂਰ ਟੁੱਟ ਗਈ, ਉੱਥੇ ਨਾ ਖੰਜੂਰ ਖੰਜੂਰ ਕਾ ਸਤੀਰ ਬਣਾ ਕੇ ਉੱਥੇ ਕਾਮਰਾ ਬਣਾ ਦਿਆ ਕੱਚਾ ਹੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਉੱਥੇ ਜੇ ਕਾਮਰਾ ਬਣਾ ਦਿਆ ਕੱਚੇ ਹੀ ਬਾਬਾ ਜੀ ਕੀ, ਫਿਰ ਲੋਕਾਂ ਨੂੰ ਪਤਾ ਲੱਗ ਗਿਆ ਪਿੰਡ ਨੂੰ ਵੀ ਬਾਬਾ ਜੀ ਪ੍ਰਗਟ ਹੋ ਗਏ।
ਠੀਕ ਹੈ ਜੀ।
ਉਰੇ ਨੂੰ ਨਾ ਕੋਈ ਨੰਗੇ ਸਿਰ ਨਹੀਂ ਲਿਖਿਆ ਤਾ, ਨਾ ਕੋਈ ਇੱਧਰ ਨੂੰ ਵਸਾਵ ਕਰਨ ਕ- ਕਰੇ ਤਾਂ ਨੰਗੇ ਸਿਰ ਨਹੀਂ, ਚਾਹੇ ਤਾਂ ਕੋਈ ਤੇਲ ਲਾ ਕੇ ਸਿਰ ਨੂੰ ਨਹੀਂ ਇੱਥੇ ਨੂੰ ਲਿਖੇ ਤਾਂ।
ਠੀਕ ਹੈ ਜੀ। ਮਤਲਬ ਪਹਿਰਾ ਪੂਰਾ ਸਖਤ ਸੀ।
ਬਹੁਤ ਸਖਤ ਪਹਿਰਾਦਾਰ, ਜੇ ਨਾ ਕੋਈ ਗਲਤੀ ਕਰਦਾ ਤਾਂ ਬਾਬੇ ਢਾਲ ਹੈ ਤੇ ਉਹਨੂੰ ਫੜ ਕੇ।
ਵਾਹਿਗੁਰੂ।
ਹਾਂਜੀ, ਹਾਂ, ਕ- ਜਿਹੜੇ ਸੇਵਾ ਕਰੇ ਤੇ ਉਹਨਾਂ ਨੂੰ ਬਾਬਿਆਂ ਕੇ ਦਰਸ਼ਨ ਵੀ ਹੁੰਦੇ। ਘੋੜੇ ਆਵੇਂ ਤੇ ਰਾਤ ਨੂੰ ਦੋ ਵਜੇ ਘੋੜੇ ਘੋੜੇ ਬੰਨੇ ਤੇ ਉਹ ਉੱਥੇ ਖਜੂਰਾਂ ਦੇ ਉਹ ਕਹੇ ਵੀ ਖਜੂਰਾਂ ਨਹੀਂ ਛੇੜਨੀਆਂ, ਹਮੇ ਨਾ ਘੋੜੇ ਬੰਨਣੇ ਆ ਉਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤਾਂ ਫਿਰ ਤਾਂ ਖਜੂਰਾਂ ਪੱਟੀਆਂ। ਫਿਰ ਬਾਬਾ ਮਹਿੰਦਰ ਸਿੰਘ ਨੇ ਕਿਹਾ ਵੀ ਉਰੇ ਸਰੋਵਰ ਬਣਾਉਣਾ ਬਾਬੇ ਮਹਿੰਦਰ ਸਿੰਘ ਨੇ।
ਠੀਕ ਹੈ ਜੀ।
ਵੀ ਭਾਈ ਫਿਰ ਬੇਨਤੀ ਕਰੀ ਸਾਰੀ ਸੰਗਤ ਨੇ। ਫਿਰ ਜਿਹੜੀ ਲਾ ਕੇ ਖਜੂਰਾਂ ਫਿਰ ਇਹ ਪੱਟੀਆਂ, ਫਿਰ ਸਰੋਵਰ ਬਣਾਇਆ।
ਠੀਕ ਹੈ ਜੀ।
ਯੋ ਜਿਹੜਾ ਯੋ ਪਹਿਲਾਂ ਇੱਥੇ ਨਾ ਛੱਪੜੀ ਦੇ ਟੋਬਾ ਤਾ, ਜਿਹੜੇ ਨਾ ਬੰਦੇ ਅ- ਐਸਾ ਨਾ ਬਾਰਾਂ ਮਹੀਨੇ ਤੀਹ ਦਿਨ ਪਾਣੀ ਨਹੀਂ ਸੁੱਕੇ ਤਾ।
ਠੀਕ ਹੈ ਜੀ। ਵਾਹਿਗੁਰੂ।
ਜਿਹੜੇ ਨਾ ਜਿਹੜੇ ਨਾ ਸੁੱਕੇ ਵੇ ਬੰਦੇ ਹੋਏ ਤੇ ਹੱਡ ਸੁੱਕੇ ਵੇ ਬੱਚਿਆਂ ਕੇ ਹੋਏ ਤੇ ਪੂਰਾ ਇਸ਼ਨਾਨ ਕਰਾ ਦੇ ਤੇ ਠੀਕ ਹੋ ਜਾਂਦੇ।
ਇਸ਼ਨਾਨ ਕਰਕੇ ਠੀਕ ਹੋ ਜਾਂਦੇ।
ਆ ਠੀਕ ਹੋ ਜਾਂਦੇ ਬੱਚੇ।
ਠੀਕ ਹੈ ਜੀ।
ਫਿਰ ਉਰੇ ਸੁੱਖਾਂ ਬਾਹਰ ਆਉਣ ਲੱਗੀਆਂ ਵੀ ਇੱਕ ਮ- ਮੇਰੀ ਉਹ ਹੋ ਜਾ ਹੋ ਜਾ, ਬ- ਬਾਬਿਆਂ ਨੇ ਸਾਰਾ ਕੁਝ ਲੋਟ ਕਰਿਆ।
ਠੀਕ ਹੈ ਜੀ।
ਹਾਂ, ਜਿਸ ਕੀ ਕਿਸੇ ਜੀ ਕੀ ਮਨ ਭਾਵਨਾ ਤੇ ਨਾ ਬਾਬਾ ਜੀ ਉਹੋ ਜੀ ਕਰੇ ਤੇ। ਫਿਰ ਬਾਬਾ ਜੀ ਆ ਗਏ ਹੰਸਾਲੀ ਵਾਲੇ।
ਠੀਕ ਹੈ ਜੀ।
ਬਾਬਾ ਜੀ ਹੰਸਾਲੀ ਵਾਲੇ ਬਾਬਾ ਜੀਤ ਸਿੰਘ ਜੀ। ਫਿਰ ਹਾਂ ਜੀ, ਫਿਰ ਉਹ ਆਏ, ਉਹਨਾਂ ਨੇ ਸੇਵਾ ਲਾਈ ਹੈ ਜੀ ਇਹ ਦਰਬਾਰ ਸਾਹਿਬ ਕੀ, ਜਿਹੜਾ ਪਹਿਲਾ ਸੇਵਾ ਦਾ ਪਹਿਲੀ ਸੇਵਾ ਥੀ, ਪਹਿਲੇ ਦਰਬਾਰ ਸਾਹਿਬ ਕੀ ਥੀ।
ਹਾਂਜੀ, ਅਸੀਂ ਵੀ ਦਰਸ਼ਨ ਕੀਤੇ ਜੀ ਉਹਨਾਂ ਦੇ। ਠੀਕ ਹੈ ਜੀ।
ਅੱਛਾ, ਇੱਕ ਯੋ ਯੋ ਜਿਹੜਾ ਦਰਬਾਰ ਸਾਹਿਬ ਬਣਿਆ ਕ- ਦੁਬਾਰੇ ਬਣਿਆ ਬਾਬਾ ਜੀ ਉਹ।
ਠੀਕ ਹੈ ਜੀ।
ਹਾਂ ਜੀ, ਦੁਬਾਰਾ ਬਣਿਆ ਸਾਰਾ ਇਤਿਹਾਸ ਐਨੇ ਕੁ।
ਜੈਕਾਰਾ ਬੁਲਾਵੇ ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ।
ਮਨ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।